ਬੱਚੋ ਜੀ ਕਰਦਾ ਕੀ ਹੈ ਤੂੰ?
ਉਹ ਦੇਖੀ, ਉਹ ਦੇਖੀ, ਉਹ ਦੇਖੀ।
ਓਏ ਕਾਣੂ ਯਾਰ ਰਾਜੂ। ਓ ਠੀਕ ਹੈ, ਠੀਕ ਹੈ, ਓ ਠੀਕ ਹੈ, ਠੀਕ ਹੈ, ਠੀਕ ਹੈ।
ਇੱਥੇ ਰੱਖ। ਹਾਂ, ਮੰਨ ਗਿਆ, ਮਨਾ ਲਿਆ, ਮਨਾ ਲਿਆ, ਮਨਾ ਲਿਆ।
ਮਨਾ ਮਨਾ ਲਿਆ ਵੀ ਰਾਜੂ ਨੇ ਮਨਾ ਲਿਆ।
ਬੜਾ ਸ਼ਕੀ ਮੰਨ ਕੋਡੀ ਕੋਡੀ ਇੱਕ ਡੰਡ ਬੈਠ ਖੜਾ ਨਾ।
ਕੋਈ ਨਾ, ਲਾ ਲਾਂਗੇ, ਲਾ ਲਾਂਗੇ, ਲਾ ਲਾਂਗੇ, ਲਾ।
ਹੋਰ ਇੱਕ, ਹੋਰ ਇੱਕ।
ਉਹ ਲੈ ਲੈ, ਮਨਾ ਲਿਆ, ਮਨਾ ਲਿਆ, ਮਨਾ ਲਿਆ।
ਮੰਨ ਗਿਆ ਮੁੰਡਾ ਕੌਡੀ ਕੌਡੀ। ਕੋਈ ਉਰਾ ਕਰਾ ਗੁੱਠਾ ਜਾ ਕੇ ਉਹਦਾ ਪਤਾ ਐ ਕੀਤਾ ਕਰਾ ਮੈਨੂੰ।
ਆ ਲੈ। ਨਾ ਨਾ, ਤਕੜਾ ਤੇਰੇ ਨੂੰ ਤਕੜਾ ਨਹੀਂ ਹੈਗਾ।
ਕਰ ਕੁਸ਼ਤੀ ਦੇਖ ਮੈਦਾਨ ਚ, ਇਹ ਵੀ ਦੇਖ ਬੁੜੇ ਦੀ ਝੱਟ ਤੁਰ ਤੋਂ ਫੁੱਤੀ ਪੱਟੂ ਬੋਤਲ ਦੇ ਡੱਟ।
ਕਿਸੇ ਨਾਲੋਂ ਨਹੀਂ ਘੱਟ। ਅੱਛੇ ਰੱਖ।
ਹਾਂ, ਇਹ ਥਾਣੇਦਾਰ ਰੋਗਲੇ ਦਾ ਜੱਟ ਕਰਨਾ ਬੜਾ ਚੌਧਰੀ
ਹਾਂ।
ਲੈ ਵੀ
ਵੇਚੂ ਬੱਕਰਾ ਹੁਣ ਸਮਝ ਜੀ। ਹਾਂ
ਜਦ ਤੈਨੂੰ ਕਹਿਤਾ ਵੀ 45 ਦਾ ਲੈ ਯਾਰ ਰਾਜੂ ਯਾਰ।
ਬਸ
ਮੇਰੀਆਂ ਨੇ ਉਹਦੀਆਂ ਅੱਖਾਂ ਕਿ ਨਹੀਂ ਦੇਖ ਕੇ ਪੈਸੇ ਲਾਈ।
46 ਤੋਂ 45 ਆ ਗਿਆ।
ਨਵਾਂ ਬੰਦਾ ਹੈ।
ਬੰਦਾ ਦੇਖ ਕੇ ਪੈਸੇ ਲਾਈ।
ਲੈ ਲੈ ਨਵੇਂ ਮੁੰਡਿਆ, ਤੇਰੀਆਂ ਰਕਾਨੇ ਝਾਂਜਰਾਂ ਕਿਸੇ ਕੰਮ ਨਾ ਬੈਰ ਨੇ ਆਈਆਂ। ਹੋ ਗਿਆ 42 ਦਾ।
ਨਹੀਂ ਨਹੀਂ ਰਾਜੂ, ਨਹੀਂ।
ਹਾਂ
ਨਾ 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 ਨਾ,
ਇੱਕੇ ਸੱਟ ਨਾ ਕਰਦੇ, ਇੱਕੇ ਸੱਟ ਨਾ ਕਰਦੇ।
ਪਰਾਂ ਹੋ ਜਾਓ, ਪਰਾਂ ਹੋ ਜਾਓ।
ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ
ਨਾ ਪਰਾਂ ਹੋ ਡਾਕਟਰ
ਡਾਕਟਰ ਨੂੰ
ਦੇਖ ਕੇ
ਸੱਟ
ਹਾਂ
ਦੇਖ ਕੇ ਦੇਖ ਕੇ ਦੇਖ ਕੇ ਦੇਖ।
ਧੱਕਾ ਝੋਟੇ ਜੋ।
ਓਏ ਇਹਦੇ ਨਾਲ ਖੇਡਣੀ ਕੁਸ਼ਤੀ।
ਲਓ ਇਹ ਲਓ
ਨਾ ਮਾਰ ਸੱਟ, ਇੱਕ
ਦੇਖ ਮੁੰਡੇ ਦਾ ਝੋਟਾ
ਇੱਕ ਸੱਟ ਮਾਰ।
ਇੱਥੇ ਰੱਖ।
ਇਹ ਮੇਰੀ ਗੱਲ
ਜੋ ਮੈਦਾਨ ਚ ਚੌਧਰੀ।
ਇੱਥੇ ਲਿਆ, ਇੱਥੇ ਰੱਖ, ਇੱਥੇ ਰੱਖ।
ਹਾਂ, ਪੈਰੀ ਕੁੱਤੇ ਜੋ ਤੇਰੇ ਤੇ ਮੈਂ ਹਾਂ ਨਾ ਕਰ
ਲੈ ਮਨਾ ਕੇ ਹਟ ਗਈ।
ਮਾਰ ਇੱਕ ਸੱਟ,
ਲੈ ਹੋ ਗਿਆ, ਇਹ
ਹਟ ਜਾ।
ਇੱਕੋ ਸੱਟ।
ਹੋ ਗਿਆ, ਹੋ ਗਿਆ।
2 ਘੱਟ 40 ਦਾ
ਦੋ ਘੱਟ ਚੱਲਦਾ ਹੋ ਗਿਆ ਬਸ।
ਹੋਇਆ। ਇਹ 57 ਠੋਕਦਾ ਮੰਜਾ ਕਸ ਦਸ ਕੰਜਾ।
ਸਾਰੇ ਨੂੰ
ਗਲਫ ਗੁਲਫ ਕਰੀ ਹੋਈ ਹੋਈ ਨਾ ਮੋੜ ਮੜਾਈ ਹੋ ਜੂ।
ਬਾਈ ਘਰੇ ਬੰਨੇ ਯਾਰ
ਹਾਂ,
ਆ ਵੀਡੀਓ ਬਣਦੀ
ਬੱਕਰਾ,
ਇਹ ਗੱਲ
ਆ।
ਠੀਕ ਆ
ਮੈਨੂੰ ਵੀ ਹਰ ਰੰਗ ਜ਼ਿਆਦੇ ਕਾਲਾ ਹੈ।
ਬਾਈ ਯਾਰ, ਸ਼ੈਂਪੂ ਨਾਲ ਚਮਕਾਇਆ ਹੋਇਆ, ਇਹੋ ਜੀ ਗੱਲ ਨਹੀਂ ਹੈਗਾ ਯਾਰ।
ਠੀਕ ਹੈ ਨਾ ਵੀ ਉਸੇ
ਐ ਘਰੋਂ ਖੋਲ ਕੇ ਤਾਂ ਹੀ ਲੈਂਦਾ ਨਹੀਂ ਹੋਇਆ, ਠੀਕ ਆ।
ਬਸ ਠੀਕ ਆ।
ਇਹ ਆ ਚਿੱਟਾ, ਕੋਈ ਕਲਪ ਨਹੀਂ ਹੈਗੀ ਤੇ ਹਾਂ, ਘਰੇ
ਸੌਦਾ ਕਰਾਉਣਾ ਕਾਲੇ ਬੱਕਰੇ ਦਾ।
ਕਲਪਨਾ ਹੋਵੇ।
ਬੰਨੀ ਯਾਰ ਬੱਕਰਾ। ਆਪਾਂ ਵੀਡੀਓ 'ਚ ਕਹਿ ਰਹੇ ਬਾਈ, ਘਰੇ ਬੰਨੇ ਹੋਏ ਬੱਕਰਾ।
ਹਾਂ, ਇਹਦਾ ਕੋਈ
ਕੀ ਮੰਗਿਆ ਬਾਈ ਇਹਦਾ ਵੀਰੇ?
ਕੋਈ ਗੱਲ ਨਹੀਂ, ਉਹ ਕੋਈ ਦਿੱਕਤ ਨਹੀਂ, ਉਹ ਕੋਈ ਨਹੀਂ।
60,000 ਮੰਗਿਆ,
ਓ ਭਾਈ ਮਰ ਜੇ ਗਏ ਨੂੰ ਖੁੱਲੇ ਜਾ
ਗੱਲ ਹੋ ਜਾਓ,
60,000 ਰੁਪਏ ਮੰਗਿਆ ਬਾਈ।
ਖੁੱਲੇ ਜਾ
ਸਾਰਾ ਖੁੱਲਾ ਕਰੋ।
ਸਾਈ ਦਿਓ ਜੀ।
ਰਾਜੂ ਅੜਬ ਬਹੁਤ ਆ ਇਹ ਮੰਨ ਕੇ ਚੰਗਾ।
ਨਵਾਂ ਯੂਟਿਊਬਰ ਆਨ ਹੋ ਗਿਆ।
ਮਸਾਂ
ਅੜਬ ਬਹੁਤ ਆ ਇਹ।
ਥਾਣੇਦਾਰ ਸਾਹਿਬ।
ਰਾਜੂ, ਇੱਕ ਸੌਦਾ ਕਰਾਇਆ ਮੈਂ ਤਾਂ ਮਸਾਂ ਮਨਾਇਆ ਹੈ ਰਾਜੂ।
ਕਿਹੜਾ
ਰਾਜੂ ਮੈਂ ਲੱਗਿਆ ਹੋਇਆ। ਗੱਲ ਤਾਂ ਜਿਹੜੀ ਰੋਕਤੀ ਨਾ, ਸਾਨੂੰ ਬਹੁਤ ਡਰ ਲੱਗਿਆ ਸੀਗਾ।
ਵੀ ਰਹੇ ਨਹੀਂ ਆਪਣਾ ਕੀ ਉਹ ਰੋਕ ਗਿਆ ਗੱਲ
ਹਾਂ ਹਾਂ, ਉਹ ਹਾਂ ਉੱਥੇ, ਹਾਂ ਹਾਂ ਹਾਂ, ਯਾਦ ਆ ਮੁੱਲਾਪੁਰ।
ਠੀਕ ਹੈ, ਮੈਂ ਸੌਦਾ ਕਰ।
ਉਹ ਫਿਰ ਮੈਨੂੰ ਬ੍ਰੇਕ ਲਾਉਣੇ ਪੈਂਦੇ ਨੇ ਜਾਂ ਹੋਰ ਪਾਸੇ ਵਗ ਜੇ ਕਰਨਾ, ਉੱਥੇ ਰੋਕ ਇਹ ਤੰਤ ਵੀ ਤਾਂ ਹੀ ਹੈ।
ਬ੍ਰੇਕ ਤਾਂ ਜ਼ਰੂਰੀ ਆ, ਉਹ ਉੱਥੇ ਰੁਕ ਜਾ। ਸਮਝਣ ਵਾਲਾ ਸਮਝ ਗਿਆ।
ਗੈਲ ਨੂੰ ਹੋ ਜਾ ਵੀਰੇ, ਮਾੜਾ ਮਾੜਾ ਚੌੜਾ ਕਰ ਲਓ ਪਹਿਲਾਂ ਬੱਕਰੇ ਦੀ ਵੀਡੀਓ ਬਣਦੀ ਪਿੱਛੇ
ਸੌਦਾ ਹੋਣ ਲੱਗਾ ਬੱਕਰੇ ਦਾ।
ਯਾਰ ਬੱਕਰਾ ਦਿਖਾ ਦੇ।
ਆਹ ਦੇਖੋ ਜੀ ਬੱਕਰਾ
ਕੁਆਲਿਟੀ ਦਾ ਬੱਕਰਾ ਹੈ, ਸਿਰੇ ਦਾ ਬੱਕਰਾ,
ਚੰਗੀ ਗੱਲ ਆ, ਵਧੀਆ ਸਾਫ ਵੀਡੀਓ ਬਣੂਗੀ।
ਬਹੁਤ ਫਸਮਾ ਜਿਹੜਾ ਹੈਗਾ ਹੈ, ਉਹ
ਮੈਂ ਛੋਟਾ
ਵਧੀਆ ਬਣੂਗੀ
ਸੌਦਾ ਹੋਣ ਲੱਗਿਆ।
ਫਾਇਦਾ ਕਰਦਾ, ਛੋਟਾ ਗੈਰ ਹੋ ਜਾ, ਹੋਰ ਹੋ ਜਾ ਥੋੜਾ ਜਿਹਾ ਬਈ।
ਬੜਾ ਤਕੜਾ ਸੌਦਾ। ਬਣੇ ਰਹੋ, ਦੇਖੋ ਸਾਰੇ।
ਹਾਂ ਬਈ, ਕਿੰਨੇ ਮੰਗਦਾ ਹੈ?
ਰੁਪਿਆ 60,000 ਮੰਗਿਆ ਬਾਈ ਰਾਜੂ।
ਬਾਈ ਜੀ ਖੁਸ਼ ਹੋ ਕੇ ਦੇਖ ਕੇ।
60 ਤੇ ਲੱਖ ਮੰਗ ਪਈ, ਪਰ ਵਿਕੂ ਦਾ ਜਿੱਥੇ ਭਾਅ ਹੈ ਉੱਥੇ ਵਿਕੂ।
60,000 ਰੁਪਏ ਮੰਗ ਲਿਆ ਆ ਬੱਕਰੇ ਦਾ।
ਦੋ ਦੰਦ ਦਾ ਜੀ
ਹਾਂਜੀ।
ਹਾਂ, ਦੋ ਦੰਦ ਹੀ ਦੇਖ ਸਕਦੇ ਹੋ।
ਬਸ ਬਸ ਬਸ, ਚੱਲ ਬਾਈ।
ਰਾਜੂ ਆ ਮੁੰਡਾ ਲੈਂਦਾ।
ਉਹ ਮੁੰਡਾ ਲੈ ਰਿਹਾ, ਨਵਾਂ ਹੀ ਆ ਮੁੰਡਾ ਵੀ।
ਤੂੰ ਲੈ ਲੈ ਕਿਹੜੇ ਪਿੰਡ ਤੋਂ ਬਾਈ? ਕਾਤਰੋਂ ਤੋਂ। ਗਲਫ ਗੁਲਫ ਕਰੀ ਹੋਈ ਨਾ ਮੋੜ ਮੜਾਈ ਹੋ ਜੂ।
ਬਾਈ ਘਰੇ ਬੰਨੇ ਯਾਰ
ਹਾਂ,
ਆ ਵੀਡੀਓ ਬਣਦੀ
ਬੱਕਰਾ,
ਇਹ ਗੱਲ
ਆ।
ਠੀਕ ਆ
ਮੈਨੂੰ ਵੀ ਬਾਹਰ ਰੰਗ ਜ਼ਿਆਦੇ ਕਾਲਾ ਹੈ।
ਬਾਈ ਯਾਰ, ਸ਼ੈਂਪੂ ਨਾਲ ਚਮਕਾਇਆ ਹੋਇਆ, ਇਹੋ ਜੀ ਗੱਲ ਨਹੀਂ ਹੈਗਾ ਯਾਰ।
ਠੀਕ ਹੈ ਨਾ ਵੀ ਉਸੇ ਬਸ ਠੀਕ ਆ,
ਐ ਘਰੋਂ ਖੋਲ ਕੇ ਤਾਂ ਹੀ ਲੈਂਦਾ ਨਹੀਂ ਹੋਇਆ, ਠੀਕ ਆ ਵੀ ਆਪਾਂ ਹੀ ਖੋਲ ਲਿਆਵਾਂਗੇ ਯਾਰ, ਠੀਕ ਆ।
ਭਾਈ ਦਾਣੇ ਪਾਏ ਹੋਏ ਨੇ ਯਾਰ, ਪੰਜਾਬੀ ਜੇ ਗੱਲ ਉਹ ਵੀ ਤਾਂ ਹੋਈ ਸ਼ਾਈਨਿੰਗ ਵੀ ਨਾ।
ਹਾਂ ਬਾਈ, ਹੱਥ ਨੇ ਬਾਟੀ ਪੈਂਦੀ ਆ ਦਾਣਿਆਂ ਦੀ।
ਚਲੋ ਕੋਈ ਗੱਲ ਨਹੀਂ। ਵਾਹ, ਨਾਲੇ ਸ਼ਾਈਨਿੰਗ ਨਾਲੇ ਬਾਟੀ ਕਹਿ ਗਿਆ ਜੀ।
ਲੈ ਵੀ ਗੱਲ ਸੁਣ ਮਿੱਤਰਾ। ਓ ਬਾਈ ਹੁਣ ਕਰੀਏ ਸਟਾਰਟ।
ਕਰੋ ਜੀ।
ਪੂਰਾ ਕਰ।
ਹੈਲੋ,
28,000 ਦਾ ਦਿਓ ਜੀ ਬੱਕਰਾ।
ਨਹੀਂ ਲੰਗਵਾ ਅੱਜ 2000 ਘਟੇ ਆ ਬਾਈ ਯਾਰ, ਬੱਕਰਾ ਵੀ ਦੇਖ ਯਾਰ।
ਹੋਰ ਕਿੰਨੇ?
ਯਾਰ ਦੋ
ਮੈਨੂੰ ਇੱਕੋ ਹੀ ਦੱਸ ਦੇ, ਪੱਕਾ ਜਾ, ਪੱਕਾ ਜਾ।
ਕੰਨ ਚ ਦੱਸ ਦੇ ਦੇ ਆਏ ਹਾਂ, 3000 ਘੱਟ ਦੇ ਦੇ ਬਸ।
ਕੰਨ ਚ ਫੇਰ ਵੀ 50 ਤੇ 7 ਹੋ ਗਿਆ, 57 ਦਾ ਵੀ ਨਹੀਂ ਵਿਕਦਾ।
57, ਹਾਂ 57 ਦਾ ਹੋ ਗਿਆ। ਨਹੀਂ ਯਾਰ ਰਾਜੂ, ਚੀਜ਼ ਵੀ ਦੇਖ ਯਾਰ।
ਇਹ 57 ਠੋਕਦਾ ਮੰਜਾ, 10 10 ਕੰਜਾ।
ਸਾਰੇ ਨੂੰ
ਹਾਂ ਦੱਸ ਕਿੱਧਰ ਜਾਊ?
ਹੁਣ ਮਾਰੇ ਦੇ ਪੰਜਾ।
ਲੈ ਪੂਰਾ 30,000 ਦਾ ਦਿਓ ਜੀ। ਵੱਧ ਗਿਆ ਦੋ।
ਹਾਂ ਠੀਕ ਹੈ।
ਹੋ ਹੋਰ ਕਿੱਥੇ ਬਾਈ ਯਾਰ?
ਨਾ ਨਾ ਬਾਈ ਯਾਰ,
ਪਿਛਾ ਹੋ ਜਾ ਹੈ ਬਾਲੀ ਬਾਈ ਬਣ ਕੇ ਪੇਸ਼ਾ ਨੂੰ ਹੋ ਜਾ ਯਾਰ।
ਤੂੰ ਵੀ ਦੇਖ ਚੀਜ਼ ਰਾਜੂ, ਚੱਲੂ ਹੁਣ, ਪਿੱਛੇ ਹੋ ਜਾਓ।
ਹੋ ਚੱਲੂਗਾ ਹੁਣ
ਹੁਣ ਆ ਚੱਲ ਜੀ ਥੱਲੇ ਥੱਲੇ ਨੂੰ ਰਾਜੂ।
ਬੰਬ ਵਾਂਗੂ।
ਆ
ਰਾਜੂ, ਜਮਾਂ ਸਹੀ ਮੁੱਲ ਲਾ ਦੇ ਯਾਰ, ਤੈਨੂੰ ਕਿਹੜਾ ਪਤਾ ਨਹੀਂ ਯਾਰ। ਹਾਂ
ਪਤਾ ਤਾਂ ਮੈਨੂੰ ਹੈਗਾ,
ਰਾਜੂ ਦੁੱਗਾ ਬੱਚਾ ਹੀ ਆ,
ਦੁੱਗਾ ਬੱਚਾ 32,000 ਦਾ ਦਿਓ ਜੀ।
ਨਹੀਂ ਨਹੀਂ ਬਾਈ, ਦੇਖੀ ਮੈਂ ਨਹੀਂ ਬਾਈ,
ਕਿਉਂ ਹੋਰ ਫਿਰ ਕੀ ਬਣੂਗਾ?
ਤੂੰ ਵੀ।
55 ਦਾ ਲੈ ਯਾਰ ਰਾਜੂ ਯਾਰ, ਬਸ ਠੀਕ ਆ, 55 ਦਾ ਲੈ ਯਾਰ।
ਉਹ 6 ਵੱਧ ਗਿਆ, 2 ਘਟਿਆ, ਐਂ ਕਿਵੇਂ ਚੱਲੂ?
ਨਹੀਂ ਯਾਰ
ਉਹ ਵੀ ਨਵਾਂ ਮੁੰਡਾ, ਰੰਗ ਦੇਖ ਕੇ ਨਾ ਮਰ ਜੇ।
ਹਾਂ।
ਤੇਰੇ ਲੌਂਗ ਨੇ ਮਾਰੇ ਲਸ਼ਕਾਰੇ ਨੇ, ਹਾਲੀਆਂ ਨੇ ਹਲ ਛੱਡਤੇ।
ਆਏ ਹਾਏ ਵੇ
ਕਿਤੇ ਲੌਂਗ ਦਾ ਲਸ਼ਕਾਰਾ ਹੀ ਨਾ ਮਾਰ ਜੇ ਵਿਚਾਰੇ ਨੂੰ, ਨਵਾਂ ਸ਼ਿਕਾਰੀ ਹੈ।
ਮਾਰਦਾ ਚੀਜ਼ ਦੇਖ।
ਹਾਂ ਨਵਾਂ ਮੁੰਡਾ, ਸੋਚ ਸੋਚ ਕੇ
ਨਵਾਂ ਬੰਦਾ ਮਾੜਾ ਮੋਟਾ ਥੱਲੇ ਆ ਜਾ, ਪਹਿਲਾਂ ਚੂਪੜ ਕੰਮ ਸਾੜਦੇ, ਹੁਣ ਤੂੰ
ਨਹੀਂ ਨਹੀਂ
ਕਿਤੇ ਲੌਂਗ ਦੇ ਲਸ਼ਕਾਰੇ ਨਾਲ ਕੰਮ ਹੋ ਜੇ।
ਸਾੜਦੇ ਆ ਜਾ
ਲੌਂਗੋਵਾਲ ਦੀ ਬੱਕਰਾ ਮੰਡੀ ਪਿੰਡ ਦਾ
ਬਾਈ ਯਾਰ, ਸੌਂਕ ਨਾਲ ਪਾਲਿਆ ਯਾਰ, ਮੈਂ ਵੀ
ਸਹੀ ਗੱਲ ਹੈ।
ਹੈ ਲੈ ਸ਼ੌਂਕ ਨਾ ਪਾਲੀ ਜੇ ਦੌਕ ਨਾ ਪਾਲੀ, 35,000 ਦਾ ਵੇਚਤਾ ਬੱਕਰਾ।
ਸੌਂਕ ਨਾਲ ਪਾਲਿਆ। ਨਹੀਂ ਨਹੀਂ ਰਾਜੂ, ਨਹੀਂ ਬਾਈ,
ਫੜ ਲੈ
ਪੂਰਾ ਕਰ ਕਿਉਂ ਜੀ?
ਲਓ
ਫੜ ਲੈ ਫੜ ਲੈ
ਨਾ ਨਾ ਨਾ
ਆ
ਫੜ ਲੈ
35,000 ਰੁਪਏ ਲਾਦਾ ਜੀ।
ਨਾ
ਫੜਦਾ ਸਾਈ
ਜੱਗੀ, ਫੜ ਲੈ ਫੜ
ਨਾ ਬਾਈ ਯਾਰ, ਨਹੀਂ ਨਹੀਂ
ਪੂਰੇ ਰੁਪਈਏ
ਲੈ।
ਬਾਈ, ਮੈਂ ਇੱਕ
ਲਾਤੇ।
ਦੁੱਗਾ ਬੱਚਾ ਜੀ ਦੁੱਗਾ।
ਗੱਲ ਕਹਾਂ ਰਾਜੂ, 50 ਦਾ ਲੈ ਜਾ ਯਾਰ, ਬਸ 50 ਦਾ ਲੈ ਜਾ।
ਹਾਂ
ਲੈ ਬਾਈ 50,000
ਜਿਆਦੇ ਰਾਜੂ।
ਨਹੀਂ ਬਾਈ ਯਾਰ,
ਆਇਆ ਖੜਾ।
ਬੋਲ ਕਿੱਥੇ ਕਿਤੇ ਲਾਹੂ ਜੰਡ ਤੇ ਜਾ ਚੜਿਆ ਇਹ ਵਿਚਾਰਾ।
ਉਹ ਯਾਰ ਦੁੱਗਾ ਬੱਚਾ 50 ਦਾ ਯਾਰ ਨਹੀਂ।
ਬਾਈ ਯਾਰ ਆਇਆ ਨਹੀਂ ਨਹੀਂ ਯਾਰ,
ਐਡੀ ਗੱਲਬਾਤ ਨਹੀਂ ਹੈਗੀ।
ਕਿਸੇ ਨੇ ਕਿੱਦਾਂ ਦਾ ਫਿਰਦਾ ਖਿੱਚੀ ਲਾਇਆ 35,000 ਤੋਂ ਵੱਧ?
ਚਾਹੇ ਯਾਰ ਨਾਲ ਆਇਆ ਹੋਇਆ, ਚਾਹੇ ਮੈਂ ਖਿੱਚੀ ਸਾਰੀ ਉਮਰ ਖਿੱਚੀ ਫਿਰੀ ਜਾਊਂ ਯਾਰ, ਕੋਈ ਚੱਕਰ ਨਹੀਂ।
ਫਿਰ ਕੀ ਫਾਇਦਾ ਨਿਕਲਿਆ
ਨਹੀਂ, ਜੇ ਇਹਦਾ ਲਾਇਆ ਕਿਸੇ ਨੇ ਤਾਂ ਦੱਸ ਦੇ,
ਕੋਈ ਚੱਕਰ ਹੀ ਨਹੀਂ ਯਾਰ, ਚੀਜ਼ ਹੈਗੀ ਆ।
ਹੈ?
ਇਹ ਤਾਂ ਦੱਸ ਦੇ ਵੀ ਜੇ ਲਾਇਆ।
ਕੀ ਫਾਇਦਾ ਖਿੱਚੀ ਆਉਂਦਾ ਆਪਣੀ
ਆ ਜਾ ਆ ਜਾ ਮਾੜਾ ਥੱਲੇ
35000 ਰੁਪਇਆ ਲਾਤਾ।
ਖੇਚਲਾ ਦਾ ਮੁੱਲ ਤਾਂ ਮੁੜੇ।
ਥੱਲੇ ਆ ਜਾ ਮਾੜਾ ਗੇੜ।
ਉਹ ਛੋਟੀ ਭਾਵੇਂ ਯੂਟਿਊਬਰ ਖੜਾ ਇੱਧਰ ਓਏ। ਉਹ ਚੱਲ ਰਿਹਾ ਸੌਦਾ, ਬਣੇ ਰਹੋ ਸਾਰੇ।
ਪੂਰਾ ਕਰ ਹੱਥ।
ਰਾਜੂ ਪੈਰ ਦੇਖ ਕੇ ਰੱਖੀ ਰੇਸ ਤੇ, ਮੁੰਡਾ ਨਵਾਂ ਹੈ।
ਆ ਹੈ ਕਿਤੇ ਸਾਲ ਮਾਰ ਜੇ ਮੁੱਸ ਨਾ ਜਾਵੇ ਮੁੰਡਾ।
ਦੇਵੇ ਨਾ ਦੇਵੇ ਮੈਂ ਦੇਖ ਕੇ ਰੱਖੂੰਗਾ।
ਹੁਣ ਇੱਕੋ ਹੀ ਸੱਟ ਲਾਈ, ਠੀਕ ਆ?
ਇੱਕੋ ਹੀ ਇੱਕੋ ਹੀ ਉਰਾ ਕਰ, ਗੁੱਠਾ ਜਾ ਕੇ ਉਹਦਾ ਪਤਾ ਐ ਕੀਤਾ ਕਰਾਂ ਮੈਨੂੰ
ਆ ਲੈ ਨਾ ਨਾ ਤਾਕੜਾ ਤੇਰੇ ਨਾਲ ਤਾਕੜਾ ਨਹੀਂ ਹੈਗਾ।
ਕਰ ਕੁਸ਼ਤੀ ਦੇਖ ਮੈਦਾਨ ਚ, ਇਹ ਵੀ ਦੇਖ ਬੁੜੇ ਦੀ ਝੱਟ ਤੁਰ ਤੋਂ ਫੁੱਤੀ ਪੱਟੂ ਬੋਤਲ ਦੇ ਡੱਟ।
ਕਿਸੇ ਨਾਲੋਂ ਨਹੀਂ ਘੱਟ। ਅੱਛੇ ਰੱਖ।
ਹਾਂ, ਇਹ ਥਾਣੇਦਾਰ ਰੋਗਲੇ ਦਾ ਜੱਟ
ਛੱਡਦਾ।
ਹੁਣ ਦੱਸ ਕੌਣ ਆ ਘੱਟ?
ਮਾਰਦਾ ਇਹ, ਮਾਰਦਾ ਇਹ ਵਿਚਾਰਾ ਉਹਨਾਂ ਦੇ ਬੰਦਿਆਂ ਦੇ ਡੰਡੇ।
ਅੱਠੋਂ ਅੱਠ।
ਸੱਤ ਕਹਿ ਦੇਗਾ
ਇੱਕੋ ਹੀ ਮਾਰਦੇ।
ਇਹਨੇ ਮਾਰਤੇ।
ਰਾਜੂ। ਹੁਣ ਦੇਖ ਕੇ
2.40 ਦਾ ਉਹ ਚੱਕ।
ਚੱਕ ਓਏ।
ਇੱਥੇ ਰੱਖ।
ਨਹੀਂ ਬਾਈ,
ਬਾ ਠੀਕ ਆ, ਫੜ ਲੈ ਫੜ ਲੈ ਯਾਰ।
38,000 ਦਾ ਸੌਦਾ ਜੀ।
ਹਾਂ ਕਿਉਂ ਪੂਰਾ
ਨਾ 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 ਨਾ
ਛੱਡਦਾ ਨਹੀਂ ਹਜੇ, ਹਜੇ ਨਹੀਂ
ਹਾਂ
ਬੱਕਰਾ ਵੀ ਘੈਂਟ ਆ ਓਏ।
ਛੱਡਦਾ,
ਕਿਉਂ ਬਾਈ ਗੱਲ ਨੂੰ
ਹਜੇ ਨਹੀਂ ਛੱਡਦਾ। ਲਈ
ਬੱਕਰਾ ਹੋ ਗਿਆ ਯਾਰ,
ਬਾਈ ਮੈਂ ਦੱਸਦਾ
ਬੱਕਰੀ ਕੁਆਲਿਟੀ ਬਹੁਤ ਜ਼ਬਰਦਸਤ
ਹੋ ਗਿਆ, ਠੀਕ ਆ।
ਹੋ ਗਿਆ।
ਹੋ ਗਿਆ ਯਾਰ।
ਹਾਂ,
ਹੋ ਗਿਆ।
ਓਏ ਹੋ ਗਿਆ,
48 ਦਾ ਲੈ ਯਾਰ ਰਾਜੂ ਯਾਰ,
ਬਾਈ ਸਾਰੇ ਯਾਰ, ਸਾਰੇ ਦੱਸੋ ਸਹੀ ਨਹੀਂ ਹੈਗਾ ਰੇਟ?
ਉਹ ਤੂੰ ਚਿੰਪੜਨਾ ਵਾ। ਸਹੀ ਜਾਣਾ ਯਾਰ।
ਪੂਰਾ
ਓਏ ਹੁਣ ਆਇਆ ਕਿਉਂ ਕਰਦਾ ਹੈ?
ਬਾਈ ਯਾਰ ਬਹੁਤ ਹੈ ਬੱਕਰੀ ਯਾਰ।
ਤੂੰ ਤਾਂ ਬੱਕਰੀ ਵਾਂਗੂ ਅੜ ਕੇ ਖੜ ਗਿਆ।
ਓ ਯਾਰ
ਬਾਈ ਯਾਰ ਮੈਂ ਵੀ ਯਾਰ ਸ਼ੌਂਕ ਨਾਲ ਪੜਾ ਯਾਰ ਬੱਚਾ, ਇਹੀ ਗੱਲ ਹੈਗੀ ਯਾਰ।
ਲੋ ਵੀ ਬੱਕਰਾ ਦੇ ਸਕਦੇ ਹੋ ਤੁਸੀਂ, ਜੈਡ ਬਲੈਕ ਹੈ ਜੀ।
ਨਹੀਂ ਮੈਂ ਵੇਚਣੀ ਨਹੀਂ ਗਾ ਉਹ।
ਕਿੰਨੇ ਦਾ ਸਹੀ ਹੈ?
ਜਮਾ ਐਂਡ ਦੱਸਾਂ, ਸਹੀ ਦੱਸਾਂ,
ਹਾਂ,
ਅਰੇ ਧੜਾੜਾ ਬਈ
46 ਦਾ ਲੈ ਜਾ, ਜਮਾ ਸਹੀ ਦੱਸ।
40 ਕਿੰਨਾ ਹੁੰਦਾ?
40 ਦੇ ਯਾਰ।
40 ਦਾ ਸੀ।
ਲੈ ਵੇਚੇਗਾ
ਨਾ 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 ਨਾ
ਲੈ ਕਰਦੇ ਰਾਜੂ,
35 ਦਾ।
ਲੈ ਪਰਾਂ ਹੋ
ਨਾ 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 ਨਾ
ਇੱਕੇ ਸੱਟ ਨਾ ਕਰਦੇ, ਇੱਕੇ ਸੱਟ ਨਾ ਕਰਦੇ।
ਨਾ ਨਾ,
ਪਰਾਂ ਹੋ ਜਾਓ, ਪਰਾਂ ਹੋ ਜਾਓ।
ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ
ਨਾ ਪਰਾਂ ਹੋ ਡਾਕਟਰ।
ਡਾਕਟਰ ਨੂੰ ਕਹਿੰਦਾ ਪਰਾਂ ਹੋ ਜਾ।
ਸੱਟ
ਦੇਖ ਕੇ ਦੇਖ ਕੇ ਦੇਖ ਕੇ ਦੇਖ।
ਓਏ ਇਹਦੇ ਨਾਲ ਖੇਡਣੀ ਕੁਸ਼ਤੀ।
ਹਾਂ ਇਹ ਬਾ
ਲੈ ਮਾਰ ਸੱਟ ਇੱਕ,
ਦੇਖ ਬੁੜੇ ਦੀ
ਇੱਕ ਸੱਟ ਮਾਰ,
ਇੱਥੇ ਰੱਖ।
ਮੇਰੀ ਗੱਲ
ਇਧਰ ਮੈਦਾਨ ਚ।
ਖਿੱਚ ਲਿਆ। ਇੱਥੇ ਰੱਖ, ਇੱਥੇ ਰੱਖ।
ਹਾਂ, ਸ਼ਿਕਾਰੀ ਕੁੱਤੇ ਜੋ ਤੇਰੇ ਤੇ ਮੈਂ ਹਾਂ ਨਾ ਕਰ
ਲੈ ਮਨਾ ਕੇ ਹਟ ਜੂ।
ਮਾਰ ਇੱਕ ਸੱਟ,
ਨਾ ਨਾ ਹੋ ਗਿਆ, ਇਹ
ਖੜ ਜਾ।
ਇੱਕੋ ਸੱਟ।
ਹੋ ਗਿਆ, ਹੋ ਗਿਆ।
2.40 ਦਾ
ਦੋ ਘੱਟ ਚੱਲਦਾ, ਹੋ ਗਿਆ ਬਸ
ਹੋਇਆ ਨਹੀਂ, ਹੋਇਆ ਹੀ ਨਹੀਂ।
ਨਾ ਨਾ ਹੋਇਆ ਨਹੀਂ, 46 ਕਹਿੰਦਾ ਉਹ।
ਪਹਿਲਾਂ ਆਪਦੇ ਨਵੇੜਾ
ਬਸ ਹੋ ਗਿਆ ਸਮਝ ਲੈ।
ਨਾ ਨਾ ਨਾ
ਕਰਦੇ
ਸੱਟ ਮਾਰ ਇੱਕ।
ਫਿਰ ਹੁਣ ਦੁਬਾਰੇ ਨਾ ਬੋਲੀ
ਦੁਬਾਰੇ ਵਾਲੀ ਬੋਲਣ ਜੋਗਰਾ ਛੱਡੀ ਨਾ, ਠੀਕ ਹੈ?
ਜਣੀ ਵੀ ਨਹੀਂ। ਪਿਛਾ ਨੂੰ ਹੋ ਮੁੰਡਿਆ, ਪਤਾ ਨਹੀਂ ਝੋਟਿਆਂ ਦੇ ਪੇਟ ਵਿੱਚ ਕੋਈ ਫਟਪੇਟ ਚ ਨਾ ਆ ਜੇ।
ਲੈ ਫਿਰ ਇਦੂ ਬਾਅਦ ਆ ਰੱਸੀ ਜਾਂ ਤਾਂ ਛੱਡ ਦਿਆਂਗੇ, ਜਾਂ ਰੱਸੀ ਛੱਡ ਦਿਆਂਗੇ ਜਾਂ ਫੜ ਲਾਂਗੇ, ਜਾਂ ਪਟਾ ਦੇ,
ਨਹੀਂ ਆ ਪਾ ਦਾਂਗੇ ਪਟਾ ਕਰ
ਓ ਬਾਈ ਚੌੜਾ ਜਾ ਜੋ ਫਟਪੇਟ
ਠੀਕ ਹੈ?
ਉਹ ਚੌੜੇ ਹੋ ਜਾ ਬਾਈ ਯਾਰ।
ਓਏ ਚੌੜੇ ਹੋ ਜਾ ਮੜੇ। ਆ ਬੱਚੇ ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ ਜਾ।
ਆ ਜੇ ਮੁੰਡੇ ਨੂੰ ਚੱਕ ਕੇ
ਲਓ ਜੀ, ਇਸ ਬੱਕਰੇ ਦਾ ਸੌਦਾ ਹੋ ਰਿਹਾ।
ਮੈਂ ਚੱਕ ਚੱਕ ਮੁੰਡੇ ਨੂੰ ਪੜਥੱਲੇ ਖਵਾ ਦੂੰ, ਝੋਟੇ ਦੀ ਭੇਡ ਤੋਂ ਪਰੇ ਹੋ। ਲੈ ਕਰੀ ਹੱਥ ਹੱਥ ਕਰਨਾ ਬੜਾ ਚੌਧਰੀ
ਰਾਜੂ
ਲੈ ਵੀ
ਵੇਚੂ ਬੱਕਰਾ ਹੁਣ ਸਮਝ ਜੀ। ਹਾਂ
ਯਾਰ ਤੈਨੂੰ ਕਹਿਤਾ ਵੀ 45 ਦਾ ਲੈ ਯਾਰ ਰਾਜੂ ਯਾਰ।
ਇਹਦੀ ਅੱਖਾਂ ਕਿਹੜੀ ਦੇਖ ਲੈ।
ਬਸ
ਮੇਰੀਆਂ ਨੇ ਉਹਦੀਆਂ ਅੱਖਾਂ ਕਿ ਨਹੀਂ ਦੇਖ ਕੇ ਪੈਸੇ ਲਾਈ।
46 ਤੋਂ 45 ਆ ਗਿਆ। ਬੰਦਾ ਦੇਖ ਕੇ ਪੈਸੇ ਲਾਈ।
ਨਵਾਂ ਮੁੰਡਾ
ਲੈ ਲੈ ਨਵੇਂ ਮੁੰਡਿਆ, ਤੇਰੀਆਂ ਰਕਾਨੇ ਝਾਂਜਰਾਂ ਕਿਸੇ ਕੰਮ ਨਾ ਬੈਰ ਨੇ ਆਈਆਂ। ਹੋ ਗਿਆ 42 ਦਾ।
ਨਹੀਂ ਨਹੀਂ ਰਾਜੂ
ਹਾਂ
ਨਹੀਂ ਨਹੀਂ, 42 ਦਾ ਨਹੀਂ,
ਬਸ
ਲੈ, ਹਜੇ ਵੀ ਨਹੀਂ ਮੰਨਦਾ।
42 ਦਾ ਨਹੀਂ,
ਹੋ ਗਿਆ
ਹੱਥ ਖੜਾ।
38 ਤੇ 2
ਨਾ ਪੂਰਾ 42 ਦਾ।
4000 ਇਕੱਠਾ।
ਹਾਂ, 160 ਚ ਨਿਮੇੜਤਾ।
ਐ ਕਰ
ਨਾ ਨਾ ਨਾ
ਹੁਣ ਨਹੀਂ ਬਾਈ, ਹੁਣ ਨਹੀਂ।
ਹੁਣ ਨਹੀਂ
ਨਾ,
ਠੀਕ ਆ।
43 ਦਾ ਪਾਲਾ ਯਾਰ।
ਬੋਲਣ
ਲੈ ਇੱਥੇ ਰੱਖ, ਇੱਥੇ ਰੱਖ।
ਓਏ
ਬੋਲਣ ਜੋਗਾ ਛੱਡੀ ਨਹੀਂ।
ਨਹੀਂ ਰਾਜੂ
ਨਾ ਬੋਲਣ ਜੋਗਾ ਛੱਡੀ ਨਾ
ਨਾ ਹੋਰ ਨਹੀਂ ਫੇਰ ਬਾਈ ਛੱਡਿਆ, ਛੱਡਿਆ 42 ਤੋਂ ਬਾਅਦ ਛੱਡਿਆ ਬਾਈ, ਛੱਡਿਆ ਨਾ।
ਨਾ ਨਾ ਨਾ, 42 ਤੋਂ ਉੱਤੇ ਨਹੀਂ। ਸਿਰਾ ਤੈਨੂੰ ਪੁੱਗਦਾ 42 ਦਾ ਦੇ ਬੱਕਰਾ
ਓਏ ਬਸ ਹੁਣ, ਓ ਬਸ ਕਰ
ਬਾਈ ਬਹੁਤ ਘਟ ਗਿਆ ਯਾਰ,
ਨਾ
ਬਸ ਕੋਈ ਗੱਲ ਨਹੀਂ।
ਉਹ 45 ਦੇ
ਉੱਤੇ ਨਹੀਂ, ਇੱਕ
ਰਾਜੂ, ਧੱਕਾ
ਆੜਾ ਖੜਾ ਬਾਈ।
ਚ ਨਿਬੇੜਤਾ ਮੈਨੇ ਕਿੰਨੇ
ਬਸ ਕਰ ਓਏ, ਬਸ ਕਰ
ਨਹੀਂ ਬਹੁਤ ਘਟ ਗਿਆ ਯਾਰ।
ਨਾ
42,000 ਦਾ।
ਤੂੰ, ਛੱਡ ਉਰੇ, ਛੱਡ ਉਰੇ, ਛੱਡ।
ਨਾ
ਯਾਰ ਦੋ ਘੱਟ ਗਿਆ ਤਾਂ ਕਹਿੰਦਾ ਤੂੰ ਚਾਰ ਵੱਧ ਵੀ ਗਿਆ ਉਹ।
ਨਾ, 4 1 ਲੱਖ ਤੇ
ਚਾਰੇ ਹੋ
ਓ ਛੱਡ,
ਰਾਜੂ, ਖਿੱਚ ਲੈ ਫੜ ਕੇ, ਖਿੱਚ ਲੈ, ਖਿੱਚ ਲੈ।
ਚੱਲ ਚੱਲ, ਆ ਚੱਲ, ਹੋ ਗਿਆ, ਹੋ ਗਿਆ, ਲੈ ਗਿਆ,
ਹੋ ਗਿਆ, ਹੋ ਗਿਆ ਬਾਈ, ਲੈ ਜਾ ਲੈ ਜਾ, ਹੋ ਗਿਆ।
ਇੱਕ ਚ ਹੋ ਗਿਆ।
ਲੈ ਗਿਆ ਬੱਕਰਾ, ਬਸ ਲੋਟ ਹੋ ਗਿਆ, ਹੋ
ਬਸ ਪੈਸੇ
43 ਦਾ ਕਰਾ ਦੇ ਯਾਰ।
ਗਿਆ ਰਾਜੂ, ਹੋ ਗਿਆ। ਪੈਸੇ ਗਣਾਓ, ਪੈਸੇ ਗਣਾਓ, ਪੈਸੇ ਗਣਾਓ, ਪੈਸੇ ਗਣਾਓ, ਪੈਸੇ ਗਣਾਓ, ਪੈਸੇ ਗਣਾਓ,
43 ਬਾਈ, 43 ਦਾ ਕਰਾ ਦੇ।
ਨਾ ਜਮੀ ਵੀ ਨਹੀਂ।
ਓ ਪੈਸੇ ਗਣਾਓ। ਕੁਛ ਨਹੀਂ, 1 ਰੁਪਿਆ ਵੱਧ ਨਹੀਂ।
ਤੇਰੇ ਦਿਮਾਗ 'ਚ ਫਰਕ ਹੈ ਤੇਰੇ।
ਨਹੀਂ 43 ਦਾ ਕਰਾ ਦੇ।
ਬੱਚੇ ਜੀ ਕਰਦਾ ਕੀ ਹੈ ਤੂੰ?
ਉਹ ਦੇਖੀ, ਉਹ ਦੇਖੀ, ਉਹ ਦੇਖੀ।
ਉਹ ਕਾਹਨੂੰ ਯਾਰ।
ਲੈ
ਉਹ ਠੀਕ ਹੈ, ਠੀਕ ਹੈ, ਉਹ ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ, ਉਹ ਮੰਨ ਗਿਆ। ਮਨਾ ਲਿਆ, ਮਨਾ ਲਿਆ, ਮਨਾ ਲਿਆ।
ਮਨਾ ਲਿਆ ਰਾਜੂ ਨੇ, ਮਨਾ ਲਿਆ ਵੀ ਰਾਜੂ ਨੇ ਮਨਾ ਲਿਆ।
ਬੜਾ ਸ਼ੱਕੀ ਮੰਨ ਕੋਡੀ ਕੋਡੀ ਇੱਕ ਡੰਡ ਬੈਠ ਖੜਾ ਦਾ ਦਾ ਹੋਰ ਇੱਕ, ਹੋਰ ਇੱਕ।
ਲਾ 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 ਲਾ।
ਉਹ ਲੈ ਲੈ, ਮਨਾ ਲਿਆ, ਮਨਾ ਲਿਆ, ਮਨਾ ਲਿਆ।
ਮੰਨ ਗਿਆ ਮੁੰਡਾ ਕੌਡੀ ਕੌਡੀ।
ਐ ਨਹੀਂ ਮੰਨਦਾ
ਖੁਸ਼ ਹੈ
ਲੱਗਣਾ ਦੇ
43 ਦਾ ਕਰਾ ਦੇ ਪੂਰਾ।
ਨਾ ਹੁਣ
ਬਸ ਕਰ, ਹੁਣ ਹੋ ਗਿਆ, ਚੁੱਪ ਕਰ ਜਾ ਹੁਣ ਤਾਂ, ਪੈਸੇ ਗਣਾ ਦੇ ਰਾਜੂ।
ਬਹੁਤ ਲਾਤੇ।
ਠੀਕ ਹੈ ਡਾਕਟਰ।
ਬਸ ਠੀਕ ਹੈ, ਜੋ ਕਰਤਾ ਰਾਜੂ ਤੇ ਤੂੰ
ਇਕੱਠਾ ਚਾਰ ਚੋਂ ਪਾਤਾ।
ਉਹ ਪਿੰਦੇ ਬੰਦੇ ਪਕਾਈ ਕੁੱਟਣ ਨੂੰ।
ਇਕੱਠੇ ਹੀ ਪਾਤਾ ਕਹਿੰਦਾ 4000 ਵਿੱਦੇ ਵਿੱਦੇ ਪਕਾਈ।
ਨਾ ਬੰਦੇ ਬੰਦੇ ਪਕਾਈ ਨਹੀਂ ਕੁੱਟਣੀ ਆਪਾਂ ਇੱਕ ਵਾਰ ਦੀ।
ਲਾਈ ਗਣਾਉਂਦਾ ਬਾਈ ਪੈਸੇ।
ਚ ਹੋ ਗਏ ਜੱਫੀ ਜੱਫੀ ਸਿਰ ਤੋਂ ਲਿਆ ਮਟਾਸਾ ਮਾਰਿਆ ਮੇਰੇ ਇੱਕ ਨੇ ਗੰਡਾਸਾ।
ਬੱਕਰਾ ਦਿਖਾਉਣੇ ਤੁਹਾਨੂੰ।
ਬਚ ਗਿਆ ਫਿਰ।
ਪਰਨਾ ਖੁੱਲ ਗਿਆ ਰਾਜੂ, ਪਰਨਾ ਬੰਨ। ਉਹ ਪਰਨਾ ਖੁੱਲ ਗਿਆ।
ਪਰਨਾ ਤਾਂ ਕਹਿੰਦਾ ਜਾਣ ਕੇ ਜਾਣ ਕੇ ਢਾ ਲਾਂਦਾ ਇਹ।
ਦੇਖੀ, ਪਿੱਛੇ ਰਹੋ ਮੜਾ ਬਾਜੀ।
ਲਓ ਵੀ ਸੌਦਾ ਹੋ ਗਿਆ, ਦੇਖ ਸਕਦੇ ਹੋ, ਕੁਸ਼ਤੀ ਹੋਈ ਆ ਪੂਰੀ ਐ ਰਾਜੂ ਇੱਧਰ।
ਇਹ ਪੂਰੀ ਕੁਸ਼ਤੀ ਹੋਈ ਆ ਜੀ।
ਕੁਸ਼ਤੀ ਕਰਾਈ।
42,000 ਦਾ ਸੌਦਾ ਹੋ ਗਿਆ ਜੀ ਬੱਕਰਾ ਜੈਡ ਬਲੈਕ ਦਾ ਜੀ।
ਕਾਹਦਾ ਚਾਅ ਚੜ ਰਿਹਾ ਤੈਨੂੰ?
ਚੋ ਨੌ ਦਾ ਨਸ਼ਾ
ਵਿਆਹ ਦਾ ਮੁੰਡੇ ਦਾ।
ਕਿਆ ਮੁੰਡੇ ਦਾ ਵਿਆਹ ਦਾ ਇਹਦਾ ਮਹੀਨਾ
ਮੁੰਡੇ ਦੇ ਵਿਆਹ ਦਾ ਪੂਰਾ
ਪਬਲਿਕ ਦਾ
ਵਿਆਹ।
ਉਹ ਸੀਟੀ ਮਾਰ ਦੇ।
ਨਸ਼ਾ, ਪਬਲਿਕ ਦਾ।
ਉਹ ਸੀਟੀ ਮਾਰ ਦਿਆ ਕਰ ਇੱਕ ਅੱਧੀ।
ਸੀਟੀ ਮਾਰੋ ਸੌਦਾ ਹੋ ਗਿਆ।
ਪਰਮਜੀਤ
ਲੈ ਜੀ, ਇਸ ਬੱਕਰੇ ਦਾ ਸੌਦਾ ਹੋਇਆ ਜੀ ਜੈਡ ਬਲੈਕ ਦਾ।
ਸੀਟੀ ਮਾਰੋ ਪਰਮਜੀਤ। ਓਏ ਇੱਧਰ ਤਾਂ ਹੋ ਜਾ।
ਸੀਟੀ ਮਾਰ ਦੇ।
ਸੀਟੀ ਮਾਰਦੇ ਵੈਰੀਆ।
ਲੈ ਬਾਈ
ਇੱਥੇ ਰੱਖ।
ਜਾਓ
ਸੌਦਾ ਹੋ ਗਿਆ ਇਹ 42,000 ਰੁਪਏ ਦਾ। ਦੁੱਗਾ ਬੱਚਾ ਬਾਈ, ਦੇਖ ਸਕਦੇ ਹੋ ਜਮਾ ਜੈਡ ਬਲੈਕ ਬੱਕਰਾ ਹੈਗਾ, ਚੰਗਾ ਬੱਕਰਾ ਹੈ ਜੀ, ਗੱਲ ਨਹੀਂ, ਕੁਆਲਿਟੀ ਇੱਕ ਨੰਬਰ ਹੈਗਾ।
ਲੈ ਦੁੱਗਾ ਬੱਚਾ ਜੀ, ਦੁੱਗਾ। ਏਰੀ ਲਾਇਆ ਪੈਸੇ।
ਕੰਨ ਦੇਖ ਲਓ, ਸਿੰਘ ਦੇਖ ਲਓ ਬਾਈ।
ਕੰਨਾਂ ਦੀ ਲੈਂਥ ਬਹੁਤ ਵਧੀਆ ਹੈ।
ਆ ਪਾਤੀ ਗਾਨੀ।
ਤੇ ਕਿਵੇਂ ਲੱਗਿਆ ਉਹ ਤਾਂ ਕਮੈਂਟ ਜ਼ਰੂਰ ਕਰ ਦਿਓ।
ਕਿੰਨੇ ਦਾ ਰਹਿਤਾ ਓਏ?
ਧੰਨਵਾਦ।
ਧੰਨਵਾਦ। ਰਾਜੂ ਸਬਸਕ੍ਰਾਈਬ ਕਰ ਦਿਓ ਕਹਦੇ। ਰਾਜੂ
ਰਾਜੂ ਨੇ
ਹਾਂਜੀ ਹਾਂਜੀ।
ਕਹਦੇ ਸਬਸਕ੍ਰਾਈਬ ਕਰ ਦਿਓ, ਕਰਦੇ ਨਹੀਂ ਯਾਰ
ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।
ਉਹ ਬਾਈ ਸਬਸਕ੍ਰਾਈਬ ਕਰੋ ਟੀਵੀ ਧੂਰੀ ਇਲਤੀ ਰਾਣਾ।
ਲੋਕ। ਹਾਂ ਹਾਂ,
ਧੰਨਵਾਦ ਬਾਈ ਸਾਰਿਆਂ ਦਾ, ਇਹਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ,
ਉਹ ਕਰਦੀ ਨਹੀਂ ਕਿ ਲੋਕ ਬੰਦ ਕਰ ਦੋ।
ਕਮੈਂਟ ਵੀ ਜ਼ਰੂਰ ਕਰੋ, ਸ਼ੇਅਰ ਕਮੈਂਟ ਜ਼ਰੂਰ ਕਰੋ।
ਹਾਂ, ਕਮੈਂਟ ਸ਼ੇਅਰ ਕਰਿਆ ਕਰੋ।
ਹਾਂ
ਕਮੈਂਟ ਕਰਨ ਵਾਲ ਨੂੰ 1100 ਰੁਪਏ ਦੇਵਾਂਗੇ ਕਹਦੇ।
ਹਾਂ, ਇੱਕ ਕਮੈਂਟ ਦਾ 1100 ਰੁਪਈਆ
11 ਦੀ ਮੰਡੀ ਤੇ
ਇੱਕ ਜਾਣੇ ਨੂੰ ਦੇਵਾਂਗੇ।
ਇੱਕ ਜਣੇ ਨੂੰ।
ਹਾਂ, 11 ਵਾਲੀ ਮੰਡੀ ਦੇ ਉੱਤੇ।
ਲਓ ਜੀ, ਆ ਵੀਡੀਓ ਬਣਾਓ ਜੀ। ਲਓ ਜੀ, 3 ਜੀ, 4,
ਆ ਦੋ
ਥੱਲੇ ਰੱਖ।
6, ਹਾਂ
42,000 ਦਾ।
ਬੱਕਰਾ ਦਿਖਾ ਦੇ ਸਰ ਨੂੰ। ਦੇਖ ਸਕਦੇ ਹੋ ਬਈ ਆ ਬੱਕਰਾ ਹੈਗਾ।
ਲਓ ਜੀ, ਆਹ ਬੱਕਰਾ ਜਿਹੜਾ
ਕੱਦ ਹੋਊ ਬਈ ਇਹਦਾ ਬੱਕਰੇ ਦੀ ਕੁਆਲਿਟੀ 41 42 40 40 ਗਾਣਾ।
ਇਹ ਆ ਮੁੰਡੇ ਨੇ, ਨਾ ਆਹ ਮੁੰਡੇ ਨੇ
ਲੈ ਵੀ ਗਿਣਾ ਤੇ ਪੈਸੇ ਤੇ ਬੱਕਰਾ ਦੇਖ ਲਓ, ਦਿਖਾ ਦੇ ਬਸ ਪਰ ਚੱਲ ਉਧਰ ਨੂੰ ਮਾੜਾ ਖੁੱਲੇ ਚੱਲ ਕੇ ਚੱਲ। ਬੱਕਰਾ ਦੇਖ ਬਾਈ ਉਹ ਜਾਲੀ ਆ।
ਬੱਕਰਾ ਤਾਂ ਹੋਣੇ ਸੋਹਣੀ ਕੁਆਲਿਟੀ ਬਹੁਤ ਵਧੀਆ। ਪਰਮਜੀਤ ਖਿੱਚੀ ਫਿਰਦਾ ਬੱਕਰੇ ਨੂੰ।
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ।
ਪਰਮਜੀਤ ਨੂੰ ਬੱਕਰਾ ਖਿੱਚੀ ਫਿਰਦਾ ਬਾਈ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਧੰਨਵਾਦ।
ਸਸਤਾ ਤਾਂ ਨਹੀਂ।